ਲਗਾਤਾਰ ਪਾਕਿਸਤਾਨ ਵੱਲੋਂ ਦਰੋਹ ਰਹੀ ਨਸ਼ਾ ਵਾਲਾ ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ ਜਿੱਤ ਤੋਂ ਬਾਅਦ ਪੰਜਾਬ ਪੁਲਿਸ ਅਤੇ ਭਾਰਤ ਦੇ ਬੀਐਸਐਫ ਦੇ ਜਵਾਨ ਪੂਰੀ ਤਰ੍ਹਾਂ ਲੜਟੇ ਕਹਿੰਦੇ ਕਿ ਲਗਾਤਾਰ ਉਹਨਾਂ ਨੂੰ ਫੜਿਆ ਵੀ ਜਾ ਰਿਹਾ ਹੈ ਹੁਣ ਫਿਰ ਇੱਕ ਕਾਮਯਾਬੀ ਮਿਲੀ ਹੈ ਗੁਰਦਾਸਪੁਰ ਦੇ ਬੀਐਸਐਫ ਜਵਾਨਾਂ ਤੇ ਪੁਲਿਸ ਦੇ ਸਾਂਝੇ ਸਰਚ ਅਭਿਆਨ ਦੌਰਾਨ 11 ਕਿਲੋ ਦੇ ਕਰੀਬ ਹੈਰੋਨ ਅਤੇ ਇੱਕ ਪਾਕਿਸਤਾਨ ਜਿਹੜਾ ਗਾ ਡਰੋਨ ਉਹ ਬਰਾਮਦ ਕੀਤਾ ਗਿਆ ਜਿੱਤ ਤੋਂ ਬਾਅਦ ਪੁਲਿਸ ਦੇ ਵੱਡੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਦੇ ਵੇ ਕੀ ਕਹਿ ਰਹੇ ਨੇ ਆਉ ਜਾਂਦੇ ਆ ਬੀਐਸਐਫ बॉर्डर सिक्योरिटी फोर्स से गुरदासपुर पुलिस में ज्वाइन की एक काफ़ी बड़ी सफलता मिली है मिति 26 मई 2024 की रात में एक हमिंग साउंड जोड़ा है वो डिटेक्ट हुआ पी चंदू अडाला जितने बी एस एफ के अलर्ट जवान ने इमीडिएटली जो है वो इन्फॉर्मेन आगे शेयर की जिस तो बाद बी एस एफ द्वारा तीन राउंड भी फायर किए गए ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਜੋ ਸਸਪੈਕਟਡ ਹੈ ਰੋਇਨ ਨਕਰੀ ਹੈ ਇਹ ਅਪਰੋਕਸਿਮੇਟਲੀ 10.645 ਕਿਜੀ ਹੈ ਔਰ ਉਸ ਤੋਂ ਫਰਦਰ ਡਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ ਜਿਸ ਦੇ ਵਿੱਚ ਸਾਨੂੰ ਇੱਕ ਡੋਨ ਐਗਜ਼ਾ ਕਾਪਟਰ ਜਿਹੜਾ ਹੈ ਉਹ ਵੀ ਰਿਕਵਰ ਹੋਇਆ ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਆਪਰੇਸ਼ਨ ਤੋਂ ਕੀਤੀ ਜਾ ਰਹੀ ਹੈ ਉਹ ਥੋੜੀ ਵਕਤ ਦੀ ਜਗ੍ਹਾ ਤੋਂ ਮਿਲਿਆ ਦੂਜੀ ਜਗ੍ਹਾ ਤੋਂ ਤਾਂ ਕਿ ਇਹ ਕੀ ਹੈ ਜੀ ਇਹ ਰੈਕਟਿਵ ਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਰ ਇਨਵੈਸਟੀਗੇਸ਼ਨ ਕਿਉਂਕਿ ਹਲੇ ਪੂਛੀ ਟਾਈਮ ਦਿੱਤਾ ਹੈ ਅਸੀਂ ਇਹ ਵੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ। ਸਰ ਮੰਤਰੀ ਜਿਹੜੇ ਕਿਹਾ ਇਹ ਇੱਕ ਬਿਸਟਰੋਸ ਨੇ ਕਿੰਨੀ ਗੱਲ ਕਹੀ ਹੈ ਸਰ ਤੋਂ ਉਹਨਾਂ ਦੇ ਅੱਗੇ ਜਾ ਕੇ ਦੇ ਵੀ ਤੌਰ ਤੇ ਮਤਲਬ ਨਹੀਂ ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਿਕੋਜ਼ ਟੂਨ ਜਾਫਤਾ ਚੱਲ ਰਿਹਾ ਹੈ ਜਿਵੇਂ ਹਰ ਪੇ ਤੇ ਨਾਟੇ ਵੀ ਲਾਏ ਹੈ ਸਰਚ ਆਪਰੇਸ਼ਨਸ ਵੀ ਚੱਲ ਰਿਹਾ ਹੈ ਬੀਐਸਐਫ ਇਜ਼ ਆਲਸੋ ਔਨ ਹਾਈ ਅਲਰਟ ਸੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕੋਈ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੋ ਰਹੀ ਹੈ ਉਹਦੇ ਤੇ ਵੀ ਸਾਡੀ ਦੋਨੋਂਾਂ ਦੀ ਜਿਹ ਦੋਨੋਂ ਜਿਹੜੇ ਏਜੰਸੀਜ਼ ਹੈ ਨਾ ਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ और ये खुदी सफलता इस कारण ही है क्योंकि बी एस एफ भी काफ़ी अलर्ट सी तो पुलिस जी पेट्रोलिंग वो भी अलर्ट से उन्होंने मिलकर काफ़ी अच्छा रिकवरी भी की है तो मुंबस भी दिखता है इसको पहला भी बख बख मुकदमें रिकवरी कर चुके हैं एक जो साल नाका उतों भी रिकवरी हुई है कैश की भी रिकवरी हुई है तो ड्रग्स की हैरोइन की भी रिकवरी हुई है इम्पैक्ट वैपन की भी असं रिकवरी की है तो साढ़े बख न पूरे डिस्ट्रिक्ट लगे हैं उतों ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ ਤੇ ਇਹ ਸਾਰੀ ਤਾਕਤ ਤੇ ਜਿਹੜੀ ਸਾਡੀ ਸੀਏਪੀ ਸਾਨੂੰ ਮਿਲਿਆ ਉਹਨਾਂ ਨੂੰ ਡਿਪਲੋਏ ਕੀਤਾ ਗਿਆ ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਜਿਹੜੀ ਸਾਡੀ ਸੈਂਟਰਲ ਆਰਮਡ ਫੋਰਸਸ ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟ੍ਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ ਹਾਂ ਮੰਨ ਲਓ ਕੀ ਜੈਸੇ ਅਸੀਂ ਅਸੀਂ ਸਮਗਲਰਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਉਹ ਆਪਣੀ ਇਲੈਗਲ ਐਕਟੀਵਿਟੀਸ ਛੋੜਨ ਕਿਉਂਕਿ ਇਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਜਾਵਾਂਗੇ ਤੇ ਇੰਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਭ ਤੋਂ ਸਭ ਤੋਂ ਸਜ਼ਾ ਵੀ ਹੋਇਆ ਆਫਟਰ ਇਨਵੈਸਟੀਗੇਸ਼ਨ ਕੰਪਲੀਟ ਹੋਇਆ ਤੇ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹਨ ਉਹਨਾਂ ਨੂੰ ਬਸ ਕਰਾਂਗੇ ਤੇ ਇਹਦੇ ਨਾਲ ਸਾਡੀ ਮੂਵਿੰਗ ਜਿਹੜੀ ਹੋ ਜਾ ਰਹੀ ਹੈ